ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਖਾਲਸਾ ਜੀਓ, ਜੋ ਰਣਜੀਤ ਸਿੰਘ ਢੰਢਰੀਆਂ ਵਾਲਾ, ਜਿਸ ਦੇ ਦੀਵਾਨਾਂ ਵਿੱਚ ਪੰਜ ਪੰਜ ਲੱਖ ਦਾ ਇਕੱਠ ਹੁੰਦਾ ਰਿਹਾ, ਅੱਜ ਤੱਕ ਉਸ ਦਾ ਰਿਕਾਰਡ ਕੋਈ ਬਾਬਾ ਤੋੜ ਨਹੀਂ ਸਕਿਆ। ਜਿੰਨਾ ਕੁ ਮੈਨੂੰ ਗੁਰਮਤਿ ਬਾਰੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਗੁਰਮਤਿ ਦਾ ਬਹੁਤ ਗੂੜ੍ਹਾ ਗਿਆਨੀ ਹੋ ਗਿਆ, ਪਰ ਇੰਨਾ ਕੁ ਮੈਨੂੰ ਜ਼ਰੂਰ ਪਤਾ ਲੱਗ ਗਿਆ ਕਿ ਇਹ ਢੰਢਰੀਆਂ ਵਾਲਾ ਸੌ ਪਰਸੈਂਟ ਇੱਕ ਸੌ ਇੱਕ ਪਰਸੈਂਟ ਮਨਮੁੱਖ ਬੰਦਾ ਹੈ। ਗੁਰਬਾਣੀ ਦੇ ਮੁਤਾਬਕ ਇਹ ਗੁਰਮੁਖ ਨਹੀਂ, ਇਹ ਮਨਮੁਖ ਬੰਦਾ ਹੈ। ਮੇਰਾ ਵੀਡੀਓ ਬਣਾਉਣ ਦਾ ਮਕਸਦ ਹੈ ਕਿ ਅਸੀਂ ਬੜੀਆਂ ਟਾਹਰਾਂ ਮਾਰਦੇ ਹਾਂ, ਅਸੀਂ ਸਿੱਖ ਹਾਂ, ਅਸੀਂ ਗੁਰੂ ਕੇ ਸਿੱਖ ਹਾਂ, ਅਸੀਂ ਸਵਾ ਲੱਖ ਨਾਲ ਇਕੱਲਾ ਹੀ ਲੜ ਲੜ ਸਕਦੇ ਹਾਂ, ਪਰ ਸਾਡਾ ਸਮਾਜ ਸਿੱਖੀ ਵਿੱਚ ਕਿੱਥੇ ਕੁ ਖੜ੍ਹਾ? ਮੈਂ ਇਸ 'ਤੇ ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਨੀ ਹੈ। ਢੰਢਰੀਆਂ ਵਾਲਾ ਜਿਹਦੇ ਦੀਵਾਨਾਂ ਵਿੱਚ ਪੰਜ ਪੰਜ ਲੱਖ ਦਾ ਇਕੱਠ ਹੁੰਦਾ ਰਿਹਾ, ਗੁਰੂ ਸਾਹਿਬ ਉਸ ਨੂੰ ਸਿੱਖੀ ਵਿੱਚ ਕੱਚਾ ਆਖਦੇ ਹਨ ਵੀ ਇਹ ਬੰਦਾ ਸਿੱਖੀ ਵਿੱਚ ਕੱਚਾ ਹੈ। ਜੇ ਕਿਸੇ ਨੂੰ ਯਕੀਨ ਨਹੀਂ, ਆਨੰਦ ਸਾਹਿਬ ਦੇ ਪਾਠ ਦੀ ਚੌਵੀਵੀਂ ਪੌੜੀ ਪੜ੍ਹੋ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ, ਸਤਿਗੁਰ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰੇ ਰਸਨਾ, ਕਹਿਆ ਕਛੂ ਨ ਜਾਣੀ। ਚਿਤ ਜਨ ਕਾ ਹਿਰ ਲਿਆ ਮਾਇਆ, ਬੋਲਣ ਪਏ ਰਵਾਣੀ। ਕਹੇ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਗੁਰੂ ਸਾਹਿਬ ਫਰਮਾਉਂਦੇ ਹਨ, ਜੋ ਜਿਹੜੇ ਕੱਚੀ ਬਾਣੀ ਗਾਉਂਦੇ ਹਨ, ਜਿਹੜੇ ਸੁਣਦੇ ਹਨ, ਇਹ ਸਿੱਖੀ ਵਿੱਚ ਕੱਚੇ ਹਨ। ਪੰਜ ਲੱਖ ਬੰਦਾ ਮੂਹਰੇ ਬੈਠਾ, ਸਿੱਖੀ ਵਿੱਚ ਕੱਚਾ ਬੈਠਾ, ਗੁਰੂ ਦੀ ਸੰਗਤ ਅਖਵਾਉਣ ਦਾ ਹੱਕਦਾਰ ਨਹੀਂ ਹੈ। ਮਨਮੁਖ ਗੁਰੂ ਸਾਹਿਬ ਕਹਿੰਦੇ ਹਨ, ਬਾਣੀ ਵਿੱਚ ਸਮਝਾਉਂਦੇ ਹਨ, ਮਨਮੁਖ ਜਿੰਨੀ ਮਰਜ਼ੀ ਭਗਤੀ ਕਰ ਲਵੇ, ਜਿੰਨੀ ਮਰਜ਼ੀ ਬਾਣੀ ਪੜ੍ਹ ਲਵੇ, ਸਿਮਰਨ ਕਰ ਲਵੇ, ਕੀਰਤਨ ਕਰ ਲਵੇ, ਨਗਰ ਕੀਰਤਨ ਕੱਢ ਲਵੇ, ਜੋ ਮਰਜ਼ੀ ਕਰ ਲਵੇ, ਮਨਮੁਖ ਦਾ ਇੱਕ ਤਿਲ ਵੀ ਥਾਂਏ ਨਹੀਂ ਪੈਂਦਾ, ਕਿਉਂਕਿ ਮਨਮੁਖ ਗੁਰੂ ਤੋਂ ਬਿਨਾਂ ਭਗਤੀ ਕਰਦਾ ਹੈ।
ਹੁਣ ਮਨਮੁਖ ਕੌਣ ਹੈ? ਸਾਡੇ ਸਮਾਜ ਦੀ ਸਮਝ ਹੈ ਮਨਮੁਖ ਉਹ ਬੰਦਾ ਹੈ ਜਿਹੜਾ ਵਾਲ ਕਟਾਉਂਦਾ, ਜਿਹੜਾ ਦਾੜ੍ਹੀ ਮੁਨਾਉਂਦਾ, ਜਿਹਨੇ ਅੰਮ੍ਰਿਤ ਨਹੀਂ ਛਕਿਆ। ਨਹੀਂ, ਇਹ ਬਾਣੀ ਦਾ ਫੈਸਲਾ ਨਹੀਂ ਹੈ। ਬਾਣੀ ਦੇ ਫੈਸਲੇ ਮੁਤਾਬਕ ਮਨਮੁਖ ਉਹ ਬੰਦਾ ਹੈ ਜੋ ਮਨ ਦੀ ਮਰਜ਼ੀ ਕਰਦਾ ਹੈ, ਜੋ ਗੁਰੂ ਦੇ ਹੁਕਮ ਨੂੰ ਨਹੀਂ ਮੰਨਦਾ, ਗੁਰੂ ਦੇ ਹੁਕਮ ਨੂੰ ਨਹੀਂ ਸਮਝਦਾ, ਜਾਂ ਜਿਹਨੂੰ ਗੁਰੂ ਦੇ ਹੁਕਮ ਦੀ ਹਜੇ ਸਮਝ ਨਹੀਂ ਆਈ, ਉਹ ਮਨਮੁਖ ਹੈ। ਹੁਣ ਜਿਵੇਂ ਗੁਰੂ ਸਾਹਿਬ ਕੱਚੀ ਬਾਣੀ ਪੜ੍ਹਨ ਤੋਂ, ਗਾਉਣ ਤੋਂ ਰੋਕਦੇ ਹਨ, ਪਰ ਢੰਢਰੀਆਂ ਵਾਲਾ ਇਹੋ ਜਿਹੇ ਹੋਰ ਇਹ ਹਟਦੇ ਨਹੀਂ ਹਨ, ਗੁਰੂ ਦੇ ਹੁਕਮ ਨੂੰ ਨਹੀਂ ਮੰਨਦੇ, ਮਨ ਦੀ ਮਰਜ਼ੀ ਕਰਦੇ ਹਨ, ਤਾਂ ਇਹ ਸਪਸ਼ਟ ਹੈ ਇਹ ਮਨਮੁਖ ਹਨ। ਅੱਜ ਸਾਡਾ ਸਮਾਜ ਦੇਖ ਲਓ ਕਿੱਥੇ ਖੜਾ, ਇੱਕ ਮਨਮੁਖ ਬੰਦੇ ਦੇ ਮਗਰ ਲੱਗ ਕੇ ਕਿਵੇਂ ਲੋਕ ਦੀਵਾਨੇ ਹੋਏ ਰਹਿੰਦੇ ਹਨ, ਉਸ ਨੂੰ ਸੰਤ ਪੁਰਸ਼ ਮੰਨਦੇ ਹਨ। ਮੈਂ ਧਾਰਮਿਕ ਗ੍ਰੰਥਾਂ ਵਿੱਚ ਪੜ੍ਹਿਆ ਕਿ ਕਲਯੁਗ ਵਿੱਚ ਝੂਠ ਦਾ ਬੋਲਬਾਲਾ ਹੋਵੇਗਾ, ਸੱਚ ਦੱਬਿਆ ਜਾਵੇਗਾ। ਮੈਂ ਉਸ ਵੇਲੇ ਸੋਚਦਾ ਸੀ ਐਵੇਂ ਕਿਵੇਂ ਸੱਚ ਦੱਬਿਆ ਜਾਵੇਗਾ, ਝੂਠ ਦਾ ਬੋਲਬਾਲਾ ਕਿਵੇਂ ਹੋ ਜਾਵੇਗਾ ਐਵੇਂ? ਪਰ ਅੱਜ ਸਪਸ਼ਟ ਨਜ਼ਰ ਆਉਂਦਾ ਹੈ, ਕੱਚੀ ਬਾਣੀ ਗਾਉਣ ਵਾਲੇ ਵੱਡੇ ਸੰਤ ਪੁਰਸ਼ ਬਣੇ ਫਿਰਦੇ ਹਨ, ਜਿਨ੍ਹਾਂ ਨੂੰ ਗੁਰੂ ਸਾਹਿਬ ਸਿੱਖੀ ਵਿੱਚ ਕੱਚਾ ਆਖਦੇ ਹਨ, ਵੱਡੇ ਵੱਡੇ ਡੇਰਿਆਂ ਦੇ ਮਾਲਕ ਬਣੇ ਫਿਰਦੇ ਹਨ, ਕੱਚੀ ਬਾਣੀ ਗਾਉਂਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਚੱਲਦੇ ਹਨ। ਅਖੰਡ ਪਾਠ ਦੇ ਜੋ ਗ੍ਰੰਥੀ ਬੈਠਾ ਹੈ, ਜਿਸ ਨੇ ਸੱਚੀ ਬਾਣੀ, ਸੱਚ ਦੀ ਬਾਣੀ ਸੁਣਾਉਣੀ ਹੈ, ਉਸ ਦੇ ਮੂੰਹੋਂ, ਉਸ ਦੇ ਮੂਹਰਿਓਂ ਮਾਈਕ ਚੱਕ ਲੈਂਦੇ ਹਨ, ਫਿਰ ਆਪ ਢੋਲਕੀਆਂ ਕੁੱਟਣ ਲੱਗ ਜਾਂਦੇ ਹਨ। ਕੱਚੀ ਬਾਣੀ ਟੋਟਕੇ ਟੱਪੇ ਗਾ ਗਾ ਕੇ ਸੁਣਾਉਂਦੇ ਹਨ। ਹੁਣ ਤੁਸੀਂ ਵਿਚਾਰ ਕਰੋ, ਸਾਨੂੰ ਕੱਚੀ ਬਾਣੀ ਫਾਇਦਾ ਕਰੇਗੀ ਕਿ ਗੁਰੂ ਕੀ ਬਾਣੀ ਫਾਇਦਾ ਕਰੇਗੀ? ਸੋ ਸੱਚ ਦੱਬ ਦਿੱਤਾ, ਗੁਰੂ ਦੀ ਬਾਣੀ ਨੂੰ ਦੱਬ ਦਿੱਤਾ, ਗ੍ਰੰਥੀ ਨੂੰ ਚੁੱਪ ਕਰਵਾ ਦਿੱਤਾ। ਕੱਚੀ ਬਾਣੀ ਗਾਉਣ ਵਾਲਿਆਂ ਨੇ ਚੱਕ ਕੇ ਮਾਈਕ ਆਪ ਟੋਟਕੇ ਕੱਚੀ ਬਾਣੀ ਸੁਣਾਉਣ ਲੱਗ ਪਏ। ਕੱਚੀ ਬਾਣੀ ਰੂਪੀ ਝੂਠ ਦਾ ਬੋਲਬਾਲਾ ਵੱਧ ਗਿਆ, ਸੱਚੀ ਬਾਣੀ ਸੱਚ ਦੱਬਿਆ ਗਿਆ। ਇਹ ਸਪਸ਼ਟ ਨਜ਼ਰ ਆ ਰਿਹਾ ਹੈ। ਸੋ ਮੇਰੀ ਬੇਨਤੀ ਇਹੀ ਹੈ ਭਾਈ, ਸਮਝੋ, ਕੀਰਤਨ ਦੇ ਨਾਂ ਤੇ ਅਸੀਂ ਸਿੱਖੀ ਤੋਂ ਬਹੁਤ ਦੂਰ ਜਾ ਰਹੇ ਹਾਂ। ਅੱਜ ਦਾ ਕੀਰਤਨ ਜਿਹੜਾ ਹੈ, ਕੋਈ ਬਿਰਲਾ ਜੱਥਾ ਹੀ ਹੈ ਜਿਹੜਾ ਕੀਰਤਨ ਕਰਦਾ ਹੈ, ਨਹੀਂ ਤਾਂ ਇਹ ਢੋਲਕੀ ਕੁੱਟ, ਸਾਨੂੰ ਬਹੁਤ ਨੁਕਸਾਨ ਕਰਦੇ ਹਨ। ਇਹ ਵੱਡੇ ਵੱਡੇ ਦੀਵਾਨ ਲਾਉਣ ਵਾਲੇ ਬਾਬੇ, ਇਹਨਾਂ ਦੀ ਰੀਸ ਹੁਣ ਪਿੰਡ ਪਿੰਡ, ਨਗਰ ਨਗਰ ਦੇਖੋ ਕਿਵੇਂ ਲੋਕ ਕੱਚੀ ਬਾਣੀ ਗਾਉਂਦੇ ਹਨ। ਸਿੱਖ ਸਮਾਜ ਗੁਰੂ ਕੀ ਬਾਣੀ ਤੋਂ ਕਿੰਨੀ ਦੂਰ ਜਾ ਰਿਹਾ ਹੈ। ਜੇ ਕੋਈ ਕਹੇ ਵੀ ਅੱਜ ਕੱਚੀ ਗਾਉਂਦੇ ਹਨ, ਫਿਰ ਕਦੇ ਗੁਰੂ ਕੀ ਬਾਣੀ ਵੀ ਗਾਉਣਗੇ? ਨਹੀਂ। ਅਸੀਂ ਉਹਨਾਂ ਬੰਦਿਆਂ ਨੂੰ ਜਾਣਦੇ ਹਾਂ ਜਿਹੜੇ ਪੰਜਾਹ ਪੰਜਾਹ ਸਾਲ ਤੋਂ ਕੱਚੀ ਬਾਣੀ ਗਾਉਂਦੇ ਹਨ। ਕਈ ਲੋਕ ਕਹਿੰਦੇ ਹਨ ਕਿ ਸੰਤ ਪੁਰਸ਼ਾਂ ਨੇ ਧਾਰਨਾ ਤੇ ਕੀਰਤਨ ਕਿਹਾ ਵਾ ਕਰਨ ਨੂੰ। ਸੰਤ ਪੁਰਸ਼ਾਂ ਨੇ ਕੋਲੋਂ ਟੋਟਕੇ ਜੋੜਨ ਵਾਸਤੇ ਨਹੀਂ ਕਿਹਾ ਸੀ। ਉਹਨਾਂ ਨੇ ਕਿਹਾ ਸੀ ਗੁਰੂ ਕੀ ਬਾਣੀ ਦੇ ਵਿੱਚੋਂ ਕੋਈ ਪੰਕਤੀ ਫੜ ਲਓ, ਉਸ ਦੀ ਧਾਰਨਾ ਬਣਾ ਲਓ। ਸੋ ਮੇਰੇ ਕਹਿਣ ਦਾ ਭਾਵ, ਵੱਡੇ ਵੱਡੇ ਸੰਤ ਪੁਰਸ਼ ਬਣੇ ਫਿਰਦੇ ਹਨ, ਵੱਡੇ ਵੱਡੇ ਡੇਰਿਆਂ ਦੇ ਮਾਲਕ ਹਨ, ਬੜੀ ਸੰਗਤ ਮਗਰ ਲੱਗੀ ਹੋਈ ਹੈ, ਪਰ ਗੁਰੂ ਢੰਢਰੀਆਂ ਵਾਲਾ, ਦਾਦੂਵਾਲ, ਗੁਰ ਇਕਬਾਲ, ਇਹ ਸਾਰੇ ਸਿੱਖੀ ਵਿੱਚ ਕੱਚੇ ਹਨ, ਮਨਮੁਖ ਹਨ। ਗੁਰਮੁਖ ਉਹ ਹੁੰਦੇ ਹਨ ਜਿਹੜੇ ਗੁਰੂ ਦੇ ਹੁਕਮ ਨੂੰ ਮੰਨਦੇ ਹਨ, ਅੰਦਰੋਂ ਗੁਰੂ ਨਾਲ ਜੁੜ ਜਾਣ। ਜਿਹੜੇ ਗੁਰੂ ਦਾ ਹੁਕਮ ਹੀ ਨਹੀਂ ਮੰਨਦੇ, ਉਹ ਅੰਦਰੋਂ ਗੁਰੂ ਨਾਲ ਜੁੜੇ ਨਹੀਂ ਹੋ ਸਕਦੇ। ਸੋ ਮੇਰੀ ਬੇਨਤੀ ਪ੍ਰਵਾਨ ਕਰਨੀ, ਸਮਝੋ ਜਿੱਥੇ ਕੱਚੀ ਬਾਣੀ ਗਾਈ ਜਾ ਰਹੀ ਹੈ ਉੱਥੇ ਨਾ ਜਾਓ, ਜਾਣ ਦੀ ਲੋੜ ਨਹੀਂ। ਸਿੱਖੀ ਵਿੱਚ ਕੱਚੇ ਨਾ ਕਹਾਓ, ਘਰੇ ਬੈਠੋ, ਬਾਣੀ ਪੜ੍ਹੋ, ਨਿਤਨੇਮ ਕਰੋ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।